ਸੋ ਬਹੁਤ ਸਵਾਗਤ ਹੈ ਜੀ। ਅਮਰਜੀਤ ਸਿੰਘ ਸਾਡੇ ਨਾਲ ਮੌਜੂਦ ਨੇ, ਬ੍ਰੌਡਵੇ ਇਮੀਗ੍ਰੇਸ਼ਨ ਸਰਵਿਸਿਜ਼ ਦੇ ਚੀਫ ਨੇ। ਬਹੁਤ ਵੱਡਾ ਟੌਪਿਕ ਹੈ Canada, September intake ਦੀਆਂ ਫਾਈਲਸ ਧੜਾ ਧੜ ਲੱਗ ਰਹੀਆਂ ਨੇ, ਰਿਫਿਊਜ਼ਲ ਨਾ ਆਉਣ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਹੈ ਔਰ ਪ੍ਰੋਸੈਸਿੰਗ time ਹੁਣ ਕਿੰਨਾ ਚੱਲ ਰਿਹਾ ਹੈ। ਕਈ ਪੁਆਇੰਟਸ ਨੇ, ਅਮਰਜੀਤ ਸਿੰਘ ਸਾਡੇ ਨਾਲ ਸਾਂਝੇ ਕਰਨਗੇ। ਕੰਵਰ ਸਾਹਿਬ, ਬਹੁਤ ਸਵਾਗਤ ਹੈ। ਮੈਂ ਚਾਹੂੰਗਾ A to Z clarity ਦਿਓ।
ਸੋ Canada ਨੂੰ ਲੈ ਕੇ ਔਰ Canada ਦੇ ਰਿਜ਼ਲਟਸ ਨੂੰ ਲੈ ਕੇ ਬਹੁਤ ਸਾਰੀ ਚਿੰਤਾ ਹੈ ਬੱਚਿਆਂ ਨੂੰ, ਕਿਉਂਕਿ ਹੁਣ September intake ਦੀਆਂ ਫਾਈਲਸ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਪ੍ਰੈਜ਼ੈਂਟਲੀ ਜਿਹੜਾ Canada ਦਾ ਪ੍ਰੋਸੈਸਿੰਗ time ਉਹ ਕਿੰਨਾ ਚੱਲ ਰਿਹਾ? ਦੇਖੋ ਦੋਸਤੋ, ਅਗਰ ਤੁਹਾਡੇ ਪ੍ਰੋਫਾਈਲ ਦੇ ਵਿੱਚ ਸਟ੍ਰੇਟ ਵੀਕਨੈਸ ਨੇ, ਸਟ੍ਰੇਟ ਵੀਕਨੈਸ ਕਿਹੜੀਆਂ ਨੇ, ਕੱਲ ਵਾਲਾ show ਦੇਖਣਾ ਪੈਣਾ, ਹੁਣ ਵਾਲਾ ਬੋਲੂੰਗਾ ਤਾਂ ਬਹੁਤ ਲੰਬਾ ਹੋ ਜਾਣਾ। ਅਗਰ ਉਹ ਵੀਕਨੈਸ ਨੇ ਤੁਹਾਡੇ ਕੇਸ 'ਚ, ਤੇ ਰਿਜ਼ਲਟ ਆ ਰਿਹਾ ਹਫਤੇ ਦੇ ਅੰਦਰ ਅੰਦਰ ਔਰ ਸਿੱਧੀਆਂ ਰਿਫਿਊਜ਼ਲਸ ਆ ਰਹੀਆਂ ਨੇ। ਜੀ ਹਾਂ, ਇਹ ਸਿੱਧਾ ਕੰਮ ਹੈ। ਲੇਕਿਨ ਜਿਹੜੇ ਪੋਜ਼ਿਟਿਵ ਰਿਜ਼ਲਟਸ ਨੇ, ਜਿਹੜੇ ਵਧੀਆ ਪ੍ਰੋਫਾਈਲਸ ਨੇ, ਉਹਨਾਂ ਦੇ ਉੱਤੇ ਜਿਹੜਾ ਰਿਜ਼ਲਟ ਦਾ time ਹੈ ਉਹ ਤਕਰੀਬਨ ਤਕਰੀਬਨ ਤਿੰਨ ਹਫ਼ਤੇ ਤੋਂ ਚਾਰ ਹਫ਼ਤੇ ਤੱਕ ਲੱਗ ਰਿਹਾ। ਹਜੇ ਵੀ ਕਿਸੇ ਕਿਸੇ ਕੇਸ 'ਚ ਦੋ ਹਫ਼ਤੇ 'ਚ, ਬਟ ਬਹੁਤਿਆਂ 'ਚ ਤਿੰਨ ਤੋਂ ਚਾਰ ਹਫ਼ਤੇ 'ਚ ਰਿਜ਼ਲਟ ਆ ਰਿਹਾ। ਉਸ ਤੋਂ ਬਾਅਦ ਜਾਂਦਾ ਤੁਹਾਡਾ ਪਾਸਪੋਰਟ ਸਟੈਂਪਿੰਗ ਲਈ। ਸੋ ਸਟੈਂਪਿੰਗ ਵਾਲੀ ਜਗ੍ਹਾ ਤੇ ਵੀ time ਲੱਗ ਰਿਹਾ ਜੀ। ਸਟੈਂਪਿੰਗ ਵਾਲੀ ਜਗ੍ਹਾ ਤੇ ਜਿਹੜਾ ਆਲਮੋਸਟ time ਅੱਜ ਦੀ ਡੇਟ 'ਚ ਖਪਤ ਹੋ ਰਿਹਾ, ਉਹ ਤਕਰੀਬਨ ਤਿੰਨ ਤੋਂ ਚਾਰ ਹਫ਼ਤੇ ਹੈ। ਸੋ ਜਿਹੜੇ ਬੱਚਿਆਂ ਨੇ September ਟਾਰਗੇਟ ਕਰਨਾ ਹੈ, ਹੁਣ ਉਹਨਾਂ ਲਈ time ਆਲਮੋਸਟ ਆ ਚੁੱਕਾ ਹੈ ਕਿ ਉਹ ਜੂਨ ਜੁਲਾਈ ਦੇ ਵਿੱਚ ਵਿੱਚ ਆਪਣੀਆਂ ਫਾਈਲਸ ਨੂੰ ਜ਼ਰੂਰ ਸਬਮਿਟ ਕਰ ਦੇਣ, ਤਾਂ ਕਿ time ਸਿਰ ਰਿਜ਼ਲਟ ਆ ਸਕਣ, time ਸਿਰ ਉਹਨਾਂ ਦੀਆਂ ਸਟੈਂਪਿੰਗਸ ਹੋ ਸਕਣ। ਬਹੁਤ ਜ਼ਿਆਦਾ ਲੇਟ ਨਾ ਕਰੋ। ਫੰਡ ਕਿੰਨੇ ਚਾਹੀਦੇ ਆ, ਕੀ ਡਿਟੇਲ ਚਾਹੀਦੀ ਆ, ਕਿੱਦਾਂ ਦੀ ਕੁਆਲੀਫਿਕੇਸ਼ਨ, ਕਿੱਦਾਂ ਦਾ ਪ੍ਰੋਫਾਈਲ ਚਾਹੀਦਾ, ਸਾਰਾ ਕੁਝ ਕੱਲ ਵਾਲੇ ਵੀਡੀਓ ਦੇ ਵਿੱਚ ਪੂਰੀ ਡਿਟੇਲ 'ਚ ਮੈਂ ਦੱਸਿਆ ਹੋਇਆ, ਉਹਨੂੰ ਜਾ ਕੇ ਦੇਖੋ। ਅੱਸੀ ਪਰਸੈਂਟ ਨੱਬੇ ਪਰਸੈਂਟ visa success rate ਤੁਸੀਂ ਕਿੱਦਾਂ ਲੈ ਸਕਦੇ ਹੋ ਆਪਣੇ ਪ੍ਰੋਫਾਈਲ ਦੇ ਉੱਤੇ, ਕਿਹੜੀਆਂ ਚੀਜ਼ਾਂ ਦਾ ਤੁਹਾਨੂੰ ਧਿਆਨ ਰੱਖਣਾ ਪਊ। ਸੋ ਪ੍ਰੋਸੈਸ time ਡੈਫੀਨਿਟਲੀ ਪਹਿਲਾਂ ਨਾਲੋਂ ਬਹੁਤ ਵਧੀਆ ਆ। ਸੋ ਜਲਦੀ ਆਉਂਦੇ ਪਏ ਆ ਰਿਜ਼ਲਟ, ਔਰ ਨੈਗੇਟਿਵ ਪ੍ਰੋਫਾਈਲਸ ਜਲਦੀ ਰਿਜ਼ਲਟ ਆਉਣ ਦਾ ਵੀ ਫਾਇਦਾ ਹੁੰਦਾ ਕਿ ਬਈ ਤੁਸੀਂ time ਨਾਲ ਆਪਣੇ ਪ੍ਰੋਫਾਈਲ ਤੇ ਕੰਮ ਕਰਕੇ, ਉਹਨੂੰ ਇੰਪਰੂਵ ਕਰਕੇ, ਉਹਦੀ ਵੀਕਨੈਸ ਨੂੰ ਦੂਰ ਕਰਕੇ ਦੁਬਾਰਾ ਰੀਲੌਂਚ ਕਰਨ ਵਾਲੇ ਬਣੋਗੇ। ਬਟ ਆਪਣੇ ਪ੍ਰੋਫਾਈਲ ਦੀ ਸਹੀ ਇਵੈਲੂਏਸ਼ਨ ਕੱਢਣਾ ਚਾਹੁੰਦੇ ਹੋ, ਸਹੀ ਤਰੀਕੇ ਨਾਲ ਜਾਣਨਾ ਚਾਹੁੰਦੇ ਹੋ ਕਿੰਨੇ ਕੁ ਚਾਂਸਸ ਨੇ, ਕਿੰਨੀਆਂ ਕੁ ਪੋਸਿਬਿਲਿਟੀਆਂ ਨੇ ਤੁਹਾਡੇ ਪ੍ਰੋਫਾਈਲ ਦੇ ਉੱਤੇ, ਤਾਂ ਤੁਸੀਂ ਬ੍ਰੌਡਵੇ ਟੀਮ ਨਾਲ ਆਪਣਾ ਕੰਟੈਕਟ ਐਸਟੈਬਲਿਸ਼ ਕਰ ਸਕਦੇ ਹੋ। ਸਾਡੇ ਆਫਿਸਿਸ ਜਿਹੜੇ ਨੇ ਉਹ ਪੂਰੇ ਨਾਰਥ ਇੰਡੀਆ 'ਚ ਨੇ। ਸੋ ਤੁਸੀਂ ਜੰਮੂ, ਪੰਜਾਬ ਦੇ ਕਈ ਸ਼ਹਿਰਾਂ 'ਚ, ਹਰਿਆਣੇ ਦੇ ਕਈ ਸ਼ਹਿਰਾਂ 'ਚ, ਨਿਊ ਦਿੱਲੀ, ਇਹਨਾਂ ਸਾਰੀਆਂ ਜਗ੍ਹਾ ਤੇ ਤੁਸੀਂ ਟੀਮ ਨਾਲ ਮਿਲ ਕੇ ਆਪਣੇ ਪ੍ਰੋਫਾਈਲਸ ਨੂੰ ਡੀਟੇਲ 'ਚ ਡਿਸਕਸ ਕਰ ਸਕਦੇ ਹੋ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਐਕਸਪਰਟ ਨੇ ਬਹੁਤ ਚੰਗੇ ਤਰੀਕੇ ਦੇ ਨਾਲ ਸਾਰੇ ਪੁਆਇੰਟਸ ਨੂੰ ਸਾਂਝਾ ਕੀਤਾ ਹੈ। ਸਕਰੀਨ ਦੇ ਉੱਤੇ ਟੈਲੀਫੋਨ ਨੰਬਰ ਹੈ, ਇਸ ਟੈਲੀਫੋਨ ਨੰਬਰ ਦੇ ਜ਼ਰੀਏ ਤੁਸੀਂ ਮਾਹਰ ਨਾਲ ਗੱਲ ਕਰ ਸਕਦੇ ਹੋ, ਐਕਸਪਰਟ ਨਾਲ ਗੱਲ ਕਰ ਸਕਦੇ ਹੋ। ਤੁਹਾਡੇ ਮਨ 'ਚ ਕੋਈ ਵਹਿਮ ਹੈ, ਕੋਈ ਸਵਾਲ ਹੈ, ਕੋਈ ਕਨਫਿਊਜ਼ਨ ਹੈ, ਟੈਲੀਫੋਨ ਤੇ ਪੁੱਛੋ, ਉਹਨੂੰ ਦੂਰ ਕਰੋ। ਔਰ ਤੁਸੀਂ ਕਮਿੰਗ intakes ਦੇ ਵਿੱਚ ਅਗਰ ਫਾਈਲ ਲੌਜ ਕਰਨੀ ਹੈ ਤੇ ਤੁਸੀਂ ਉਹਦੇ ਬਾਰੇ ਵੀ ਜਾਣਕਾਰੀ ਹਾਸਲ ਕਰ ਸਕਦੇ ਹੋ। ਤੁਸੀਂ ਕਿਸੇ ਵੀ ਨੇੜੇ ਦੇ ਦਫ਼ਤਰ ਵਿੱਚ ਜਾ ਸਕਦੇ ਹੋ, ਟੈਲੀਫੋਨ ਨੰਬਰ ਦੇ ਜ਼ਰੀਏ ਤੁਸੀਂ ਐਡਰੈਸ ਲੈ ਸਕਦੇ ਹੋ, ਤੁਸੀਂ ਵੈਬਸਾਈਟ ਵਿਜ਼ਿਟ ਕਰ ਸਕਦੇ ਹੋ, ਆਨਲਾਈਨ ਵੀ ਆਪਣੀ ਫਾਈਲ ਲੌਜ ਕਰ ਸਕਦੇ ਹੋ, ਪਰ ਪੂਰੀ ਕਨਫਿਊਜ਼ਨ ਦੂਰ ਕਰਨ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਧੰਨਵਾਦ।